ਜੀ ਦੋਸਤੋ, ਬੱਬੂ ਮਾਨ ਦੀ ਤੁਸੀਂ ਨੇ Hashar Movie ਤਾਂ ਜ਼ਰੂਰ ਦੇਖੀ ਹੋਊਗੀ, ਜਿਹੜੀ ਕਿ 2008 ਦੇ ਵਿੱਚ ਆਈ ਸੀਗੀ। ਇਹ ਇੱਕ ਲਵ ਸਟੋਰੀ ਮੂਵੀ ਸੀਗੀ ਤੇ ਇਹਦੇ ਵਿੱਚ ਇੱਕ ਰੋਲ ਕਰਿਆ ਸੀਗਾ ਜਿਹੜਾ ਕਿ ਸ਼ਗਨ ਨਾਂ ਦਾ ਰੋਲ ਕਰਿਆ ਸੀਗਾ ਕੁੜੀ ਨੇ, ਤੇ ਇਹ ਰੋਲ ਕਰਿਆ ਸੀਗਾ ਗੁਰਲੀਨ ਚੋਪੜਾ ਨੇ। ਤੇ ਇਹ ਰੋਲ ਕਰਨ ਵਾਲੀ ਜਿਹੜੀ ਹੀਰੋਇਨ ਸੀਗੀ, ਉਹ ਅੱਜ ਕੱਲ੍ਹ ਕਿੱਥੇ ਰਹਿੰਦੀ ਹੈਗੀ? ਉਹ ਅੱਜ ਕੱਲ੍ਹ ਚੰਡੀਗੜ੍ਹ ਦੇ ਵਿੱਚ ਰਹਿੰਦੀ ਹੈਗੀ। ਤੇ ਇਸ ਮੂਵੀ ਕਰਨ ਤੋਂ ਬਾਅਦ ਉਹਨਾਂ ਨੂੰ ਹੋਰ ਕੋਈ ਪੰਜਾਬੀ ਮੂਵੀ ਹੈਗੀ ਜਿਹੜੀ ਨਹੀਂ ਮਿਲੀ। ਤੇ ਅੱਜ ਉਹਨਾਂ ਦੇ ਇੱਕ ਪੋਡਕਾਸਟ ਦੇ ਵਿੱਚ ਉਹਨਾਂ ਤੋਂ ਇੱਕ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਉਸ ਪੋਡਕਾਸਟ ਦੇ ਵਿੱਚ ਜਵਾਬ ਦਿੱਤਾ ਹੈਗਾ ਵੀ ਉਹਨਾਂ ਤੋਂ ਇਹ ਸਵਾਲ ਪੁੱਛਿਆ ਗਿਆ ਵੀ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਇੰਨੇ ਸਾਲਾਂ ਤੋਂ ਮਤਲਬ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਿਆ, ਕੋਈ ਵੀ ਉਹਨਾਂ ਨੇ ਮੂਵੀ ਨਹੀਂ ਕਰੀ, ਤੇ ਹੁਣ ਉਹ ਕਿਸ ਐਕਟਰ ਨਾਲ, ਕਿਸ ਪੰਜਾਬੀ ਸਿੰਗਰ ਨਾਲ ਕੰਮ ਕਰਨਾ ਚਾਹੁੰਦੇ ਨੇ, ਕਿਸ ਪੰਜਾਬੀ ਸਿੰਗਰ ਨਾਲ ਮੂਵੀ ਕਰਨਾ ਚਾਹੁੰਦੇ ਨੇ। ਉਹਨਾਂ ਨੇ ਜਵਾਬ ਦਿੱਤਾ ਵੀ ਉਹ ਹੁਣ ਹਰੇਕ ਪੰਜਾਬੀ ਸਿੰਗਰ ਨਾਲ ਤਾਂ, ਉਹ ਪੰਜਾਬੀ ਐਕਟਰ ਨਾਲ ਤਾਂ ਕੰਮ ਕਰਨਾ ਚਾਹੁੰਦੇ ਨੇ, ਗਿੱਪੀ, ਚਾਹੇ ਉਹ ਗਿੱਪੀ ਹੋਵੇ, ਚਾਹੇ ਦਿਲਜੀਤ ਹੋਵੇ, ਚਾਹੇ ਜਿੰਮੀ ਸ਼ੇਰਗਿੱਲ ਹੋਵੇ, ਐਮੀ ਵਿਰਕ ਹੋਵੇ, ਅਮਰਿੰਦਰ ਗਿੱਲ ਹੋਵੇ, ਵੀ ਸਾਰੇ ਪੰਜਾਬੀ ਐਕਟਰਾਂ ਨਾਲ ਤਾਂ, ਸਿੰਗਰਾਂ ਨਾਲ ਤਾਂ ਉਹ ਕੰਮ ਕਰਨਾ ਚਾਹੁੰਦੇ ਨੇ। ਪਰ ਉਹਨਾਂ ਤੋਂ ਇਹ ਵੀ ਪੁੱਛਿਆ ਗਿਆ ਵੀ ਹੁਣ ਉਹ ਬਾਲੀਵੁੱਡ ਦੇ ਵਿੱਚ ਕਿਸ ਐਕਟਰ ਨਾਲ ਕੰਮ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੇ ਬਾਲੀਵੁੱਡ ਦੇ ਵਿੱਚੋਂ ਤਿੰਨ ਜਿਹੜੇ ਕਿ ਮੇਨ ਬੰਦੇ ਨੇ, ਤਿੰਨ ਐਕਟਰ ਨੇ ਜਿਹੜੇ ਕਿ ਚੁਣੇ ਨੇ, ਜਿਨ੍ਹਾਂ ਨਾਲ ਉਹ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਦੇ ਮਨਪਸੰਦ ਨੇ।
ਐਂਡ ਬਾਲੀਵੁੱਡ ਵਿੱਚ ਮੈਂ ਸਨੀ ਦਿਓਲ ਐਂਡ ਰਿਤਿਕ ਰੋਸ਼ਨ, ਇਹਨਾਂ ਦੋਨਾਂ ਦਾ।
ਕੋਈ ਖਾਨ ਨਹੀਂ ਹੈ?
ਕਰ ਸਕਦੇ ਹਾਂ, ਸ਼ਾਹਰੁਖ ਖਾਨ ਪਸੰਦ ਹੈ ਮੈਨੂੰ।
ਬਾਕੀ ਇਹ ਵੀਡੀਓ ਦੱਸੋ ਤੁਹਾਨੂੰ ਕਿਵੇਂ ਲੱਗੀ। ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ।